ਅਹਿਮਦਾਬਾਦ ਪਲੇਨ ਕ੍ਰੈਸ਼ ਦੇ ਵਿੱਚ ਪਾਇਲਟ ਸੁਮੀਤ ਸੱਭਰਵਾਲ ਆਪਣੀ ਜਾਨ ਗਵਾ ਬੈਠਾ, ਸ਼ਹੀਦ ਹੋ ਗਿਆ। ਅੱਜ ਉਸ ਦਾ ਅੰਤਮ ਸੰਸਕਾਰ ਔਰ ਅੰਤਮ ਸੰਸਕਾਰ ਤੋਂ ਪਹਿਲਾਂ ਪੜੋਸੀਆਂ ਨੇ ਬਹੁਤ ਵੱਡੇ ਖੁਲਾਸੇ ਕੀਤੇ ਉਸ ਦੀ ਮਿਲਣੀ ਨੂੰ ਲੈ ਕੇ, ਉਸ ਦੇ ਸੁਭਾਅ ਨੂੰ ਲੈ ਕੇ। ਤੁਸੀਂ ਵੇਖ ਰਹੇ ਹੋ ਇਸ ਸਮੇਂ POSU-NAMA ਚੈਨਲ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਕੁਝ ਦਿਨ ਪਹਿਲਾਂ ਹੀ ਅਹਿਮਦਾਬਾਦ ਪਲੇਨ ਕ੍ਰੈਸ਼ ਹੋਇਆ ਔਰ ਜਿਸ ਦੇ ਵਿੱਚ ਤਕਰੀਬਨ 200 ਔਰ 300 ਦੇ ਵਿੱਚ ਜਿਹੜੇ ਲੋਕ ਹੈ ਉਹ ਆਪਣੀਆਂ ਜਾਨਾਂ ਗਵਾ ਬੈਠੇ ਨੇ ਔਰ 12 ਉਹ ਲੋਕ ਸੀ ਜੋ ਪਲੇਨ ਦੇ ਵਿੱਚ ਬਤੌਰ ਏਅਰ ਹੋਸਟਸ ਜਾਂ ਟੈਕਨੀਕਲੀ ਜਿਹੜੇ ਹੈਲਪਰ ਨੇ ਉਹ ਸੀਗੇ ਔਰ ਇਹਨਾਂ ਤੋਂ ਇਲਾਵਾ ਦੋ ਪਾਇਲਟ ਸੀ ਔਰ ਉਹਨਾਂ ਦੇ ਵਿੱਚੋਂ ਇੱਕ ਸੀ ਸੁਮਿਤ ਸੱਭਰਵਾਲ। ਦੋਸਤੋ, ਜਦੋਂ ਹੀ ਇਹ ਹਾਦਸਾ ਵਾਪਰਿਆ ਤਾਂ ਕਿਸੇ ਨੂੰ ਕੁਝ ਨਹੀਂ ਸੀ ਪਤਾ। ਉਸ ਤੋਂ ਪਹਿਲਾਂ ਹਾਦਸਾ ਜਦੋਂ ਹੋਣਾ ਸੀ, ਉਸ ਤੋਂ ਪਹਿਲਾਂ ਜਹਾਜ਼ ਦੇ ਵਿੱਚ ਪੂਰਾ ਇੱਕ ਦੂਜੇ ਨਾਲ ਇੰਜੋਇਮੈਂਟ ਹੈ, ਹਰ ਇੱਕ ਦੇ ਚਿਹਰੇ ਤੇ ਖੁਸ਼ੀ ਹੈ, ਕੋਈ ਸੈਲਫੀਆਂ ਖਿੱਚ ਰਿਹਾ, ਕੋਈ ਕੁਝ ਕਰ ਰਿਹਾ, ਕੋਈ ਕੁਝ ਕਰ ਰਿਹਾ। ਕਿਸੇ ਨੂੰ ਕੁਝ ਵੀ ਪਤਾ ਨਹੀਂ ਸੀ ਕਿ ਆਉਣ ਵਾਲੇ ਚੰਦ ਕੁ ਮਿੰਟਾਂ ਦੇ ਵਿੱਚ ਕੀ ਹੋਣ ਵਾਲਾ ਹੈ। ਕਿਸੇ ਨੂੰ ਕੁਝ ਨਹੀਂ ਸੀ ਪਤਾ। ਔਰ ਤੁਸੀਂ ਵੀਡੀਓ ਵੀ ਦੇਖਦੇ ਹੋ ਜਦੋਂ ਕ੍ਰਿਊ ਮੈਂਬਰ ਜਿਹੜੇ ਨੇ ਉਹ ਜਹਾਜ਼ ਦੇ ਵਿੱਚ ਆਉਂਦੇ ਨੇ ਔਰ ਕਿਸ ਤਰ੍ਹਾਂ ਵਿਕਟਰੀ ਦਾ ਚਿੰਨ੍ਹ ਕਰਦੇ ਨੇ, ਖੁਸ਼ੀ ਦੇ ਨਾਲ ਕੋਈ ਨਾ ਕੋਈ ਐਕਸ਼ਨ ਜਿਹੜੇ ਆ ਕੈਮਰੇ ਦੇ ਵਿੱਚ ਕਰ ਰਹੇ ਨੇ। ਉਹਨਾਂ ਨੂੰ ਕੁਝ ਨਹੀਂ ਸੀ ਪਤਾ ਕਿ ਇਹ ਰਿਐਕਸ਼ਨ, ਇਹ ਐਕਟਿੰਗ ਜਿਹੜੀ ਸਾਡੀ ਜ਼ਿੰਦਗੀ ਦੀ ਆਖਰੀ ਐਕਟਿੰਗ ਹੈ। ਪੜੋਸੀਆਂ ਨੇ ਸੁਮਿਤ ਸੱਭਰਵਾਲ ਬਾਰੇ ਬਹੁਤ ਵੱਡੇ ਖੁਲਾਸੇ ਕੀਤੇ ਹੈ ਕਿ ਉਹਨਾਂ ਦੇ ਜਿਹੜੇ ਪਿਤਾ ਜੀ ਨੇ ਉਹ ਮਤਲਬ ਕੁਝ 95 ਤੋਂ 96 ਸਾਲ ਦੇ ਨੇ। ਉਹਨਾਂ ਦੀ ਇਸ ਸਮੇਂ ਉਮਰ ਜਿਹੜੀ ਹੈ 95 ਤੋਂ 96 ਸਾਲ ਦੀ ਹੈ। ਸੁਮਿਤ ਸੱਭਰਵਾਲ ਦਾ ਇੱਕ ਬੇਟਾ ਹੈ ਔਰ ਉਹਨਾਂ ਦੀ ਮਾਂ ਦਾ ਜਿਹੜਾ ਦੇਹਾਂਤ ਹੈ ਉਹ 2.5 ਸਾਲ ਪਹਿਲਾਂ ਹੀ ਹੋਇਆ ਹੈ ਔਰ ਪਿਤਾ ਜੀ ਨੂੰ ਲੈ ਕੇ ਸੁਮਿਤ ਸੱਭਰਵਾਲ ਜਿਹੜੇ ਨੇ ਉਹ ਕਾਫੀ ਚਿੰਤਤ ਰਹਿੰਦੇ ਸੀਗੇ। ਔਰ ਕਈ ਵਾਰ ਪੜੋਸੀ ਨੇ ਦੱਸਿਆ ਕਿ ਕਈ ਵਾਰ ਉਹ ਅਗਾਂਹ ਮਤਲਬ ਰਿਟਾਇਰਮੈਂਟ ਲੈਣ ਦੀ ਕੋਸ਼ਿਸ਼ ਕਰਦੇ ਸੀ ਕਿ ਮੈਂ ਪਹਿਲਾਂ ਹੀ ਰਿਟਾਇਰਮੈਂਟ ਲੈ ਕੇ ਆਪਣੇ ਪਿਤਾ ਦੀ ਦੇਖਭਾਲ ਕਰਾਂ। ਤੁਸੀਂ ਦੇਖੋ ਕਿ ਉਹ ਵਕਤ ਕਿੰਨਾ ਜ਼ਿੰਦਗੀ ਦਾ ਦੁੱਖ ਭਰਿਆ ਵਕਤ ਹੋਏਗਾ ਜਦੋਂ ਇੱਕ 95 ਤੋਂ 96 ਸਾਲ ਦੇ ਬਜ਼ੁਰਗ ਦੀਆਂ ਅੱਖਾਂ ਦੇ ਸਾਹਮਣੇ ਉਸ ਦਾ ਇੱਕੋ ਇੱਕ ਸਹਾਰਾ ਜਿਹੜਾ ਹੈ ਉਹ ਵਿਦਾ ਹੋ ਰਿਹਾ ਹੋਵੇ ਔਰ ਆਪਣੇ ਬਾਪ ਨੂੰ ਬੇਸਹਾਰਾ ਛੱਡ ਗਿਆ ਹੋਵੇ। ਉਸ ਬਾਪ ਦੀ ਕਿਸਮਤ ਦਾ ਕਿੱਡਾ ਵੱਡਾ ਇਹ ਬੁਰਾ ਦਿਨ ਹੋਵੇਗਾ ਔਰ ਜਦੋਂ ਇੱਕ ਬਜ਼ੁਰਗ ਕੰਧਿਆਂ ਦੇ ਉੱਪਰ ਜਵਾਨ ਪੁੱਤ ਦੀ ਲਾਸ਼ ਜਾਏਗੀ। ਅੱਜ ਸੁਮਿਤ ਸੱਭਰਵਾਲ ਦਾ ਸੰਸਕਾਰ ਕੀਤਾ ਗਿਆ ਔਰ ਬਹੁਤ ਦੇਸ਼ ਭਗਤੀ ਦੇ ਗੀਤ ਵੀ ਚੱਲੇ ਨੇ। ਪੂਰੀ ਸ਼ਰਧਾ, ਪੂਰੇ ਸਨਮਾਨ ਦੇ ਨਾਲ ਉਹਨਾਂ ਦਾ ਅੰਤਮ ਸੰਸਕਾਰ ਕੀਤਾ ਗਿਆ। ਭੀੜ ਹੀ ਭੀੜ ਨਜ਼ਰ ਆ ਰਹੀ ਸੀ ਲੱਖਾਂ ਦੀ ਤਾਦਾਦ ਦੇ ਵਿੱਚ, ਆਖਰੀ ਉਸ ਮਹਿਬੂਬ ਨੂੰ ਵੇਖਣ ਵਾਸਤੇ। ਔਰ ਦੋਸਤੋ, ਤੁਸੀਂ ਦੇਖੋ ਕਿ ਅੱਜ ਅਹਿਮਦਾਬਾਦ ਦੇ ਹਰ ਘਰ ਦੇ ਵਿੱਚ ਮਤਲਬ ਸ਼ਾਂਤਪਨ ਨਜ਼ਰ ਆ ਰਿਹਾ ਹੈ, ਚੁੱਪ ਛਾਈ ਹੋਈ ਹੈ, ਬਸ ਇੱਕ ਦੂਜੇ ਵੱਲ ਦੇਖੀ ਜਾ ਰਹੇ ਨੇ। ਔਰ ਤੁਸੀਂ ਉਹਨਾਂ ਘਰਾਂ ਦੀ ਪੋਜੀਸ਼ਨ ਦੇਖੋ ਜਿਨ੍ਹਾਂ ਦੇ ਘਰਾਂ ਦੇ ਚਿਰਾਗ ਜਿਹੜੇ ਨੇ ਬੁਝ ਚੁੱਕੇ ਨੇ। ਕੋਈ ਆਪਣੀ ਮਾਂ ਨੂੰ ਇਕੱਲੇ ਛੱਡ ਕੇ ਚਲਾ ਗਿਆ, ਕੋਈ ਬਾਪ ਨੂੰ ਇਕੱਲੇ ਛੱਡ ਕੇ ਚਲਾ ਗਿਆ, ਔਰ ਕਿਸੇ ਦੇ ਮਾਤਾ ਪਿਤਾ ਜਿਨ੍ਹਾਂ ਦੇ ਬੱਚੇ ਉਸ ਕ੍ਰੈਸ਼ ਦੇ ਵਿੱਚ ਮਾਰੇ ਗਏ ਨੇ, ਉਹ ਘਰ ਦੇ ਵਿੱਚ ਹੀ ਇਕੱਲੇ ਨੇ, ਉਹਨਾਂ ਦਾ ਦਿਲ ਨਹੀਂ ਲੱਗਦਾ। ਦੋਸਤੋ, ਜਦੋਂ ਉਹ ਸੋਚਦੇ ਆ ਵਕਤ ਤੇ ਲੂੰ ਕੰਡੇ ਖੜ੍ਹ ਜਾਂਦੇ ਨੇ। ਔਰ ਉੱਥੋਂ ਦੇ ਇੱਕ ਜਿਹੜੇ ਮਤਲਬ ਸੁਸਾਇਟੀ 'ਚ ਰਹਿੰਦੇ ਸੀ ਸੁਮਿਤ ਸੱਭਰਵਾਲ, ਉੱਥੋਂ ਦੇ ਇੱਕ ਵਾਚਮੈਨ ਨੇ ਦੱਸਿਆ ਕਿ ਕਿੰਨੀ ਨਿਮਰਤਾ ਵਾਲੇ ਸ਼ਖਸ ਸੀਗੇ ਔਰ ਜਦੋਂ ਵੀ ਉਹ ਡਿਊਟੀ ਤੋਂ ਆਇਆ ਜਾਇਆ ਕਰਦੇ ਸੀਗੇ ਕਿ ਬੜੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਪੜੌਸੀਆਂ ਦੇ ਵਿੱਚ ਗੱਲਬਾਤ ਕੀਤੀ ਜਾਂਦੀ ਸੀ, ਇੱਕ ਦੂਜੇ ਦਾ ਬੜਾ ਸਨਮਾਨ ਕਰਦੇ ਸੀ, ਸਤਿਕਾਰ ਕਰਦੇ ਸੀ ਉਹ। ਲੇਕਿਨ ਕਿਸ ਤਰ੍ਹਾਂ ਦੀ ਮਤਲਬ ਮੌਤ ਦਾ ਸ਼ਿਕਾਰ ਹੋਏ ਨੇ ਦੋਸਤੋ, ਜਦੋਂ ਉਸ ਹਾਦਸੇ ਬਾਰੇ ਅਸੀਂ ਸੋਚਦੇ ਹਾਂ ਤੇ ਲੂੰ ਕੰਡੇ ਖੜ੍ਹ ਜਾਂਦੇ ਨੇ। ਔਰ ਮਤਲਬ ਸੁਮਿਤ ਸੱਭਰਵਾਲ ਮੁਸਕਰਾਉਂਦੇ ਵੀ ਕਿੰਨੇ ਵਧੀਆ ਤਰੀਕੇ ਦੇ ਨਾਲ ਹੈ ਕਿ ਦਿਲ ਕਰਦਾ ਕਿ ਉਹਨਾਂ ਵੱਲ ਦੇਖੀ ਜਾਈਏ। ਲੇਕਿਨ ਅਫਸੋਸ ਹੈ, ਇਹ ਉਹਨਾਂ ਨੂੰ ਵੀ ਅਫਸੋਸ ਰਹੇਗਾ ਕਿ ਮੈਂ ਆਪਣੇ ਪਲੇਨ 'ਚ ਬੈਠੇ ਯਾਤਰੀਆਂ ਦੀ ਜਾਨ ਨਹੀਂ ਬਚਾ ਸਕਿਆ। ਔਰ ਦੱਸਿਆ ਜਾ ਰਿਹਾ ਕਿ ਜਹਾਜ਼ ਦੇ ਵਿੱਚ ਦੋ ਇੰਜਣ ਹੁੰਦੇ ਨੇ। ਦੇਖੋ ਬੁਰੀ ਕਿਸਮਤ ਕਿ ਦੋਵੇਂ ਦੇ ਦੋਵੇਂ ਫੇਲ ਹੋ ਗਏ। ਹੁਣ ਕੋਈ ਕਹਿ ਰਿਹਾ ਬਲੈਕ ਬਾਕਸ ਮਿਲ ਰਿਹਾ, ਕੋਈ ਕੁਝ ਕਹਿ ਰਿਹਾ DVR ਮਿਲ ਰਿਹਾ, ਪਤਾ ਨਹੀਂ ਕੀ ਕੀ ਖੁਲਾਸੇ ਹੋਣਗੇ। ਲੇਕਿਨ ਵੱਡੀ ਗੱਲ ਇੱਥੇ ਹੈ ਕਿ ਦੋਸਤੋ, ਕੋਈ ਵੀ ਆਪਣੀ ਜਾਨ, ਜੇ ਉਹ ਇਹ ਵੀ ਸੁਣਨੇ ਨੂੰ ਆਇਆ ਹੈ ਕਿ ਉਸਨੇ ਦੱਸਿਆ ਵੀ ਸੀ ਕਿ ਇਹ ਜਹਾਜ਼ ਉਡਾਨ ਭਰਨ ਦੇ ਕਾਬਿਲ ਨਹੀਂ ਹੈ, ਲੇਕਿਨ ਉਸ ਦੇ ਬਾਵਜੂਦ ਇਸ ਨੂੰ ਜਿਹੜੀ ਉਡਾਨ ਭਰਨ ਲਈ ਮਜਬੂਰ ਹੋਣਾ ਪਿਆ। ਸੋ ਦੋਸਤੋ, ਇਸ ਜਾਂਬਾਜ਼ ਪਾਇਲਟ ਨੂੰ POSU-NAMA ਚੈਨਲ ਦਾ ਵੀ ਸੈਲੂਟ ਹੈ ਔਰ ਅਸੀਂ ਇਸ ਨੂੰ ਯਾਦ ਰੱਖਾਂਗੇ ਔਰ ਭਵਿੱਖ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੀਆਂ ਜਿਹੜੀਆਂ ਬਹਾਦਰੀ ਦੇ ਕਿੱਸੇ ਨੇ, ਕਾਰਨਾਮੇ ਨੇ, ਉਹ ਵੀ ਸਕੂਲਾਂ ਕਾਲਜਾਂ ਦੇ ਵਿੱਚ ਦੱਸੇ ਜਾਣਗੇ। ਜੁੜੇ ਰਹੋ POSU-NAMA ਚੈਨਲ ਦੇ ਨਾਲ।